ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਗਲਾਤੀਆਂ ਚਾਰ ਅਧਿਆਇ ਦੀ ਅਠਾਈ, ਉਨੱਤੀ, ਤੀਹ ਔਰ ਇਕੱਤੀ ਨੰਬਰ ਆਇਤ। ਪਰ ਹੇ ਭਰਾਵੋ, ਅਸੀਂ ਇਸਹਾਕ ਵਾਂਗੂ ਵਾਅਦੇ ਦੀ ਸੰਤਾਨ ਹਾਂ, ਪਰ ਜਿਵੇਂ ਉਸ ਸਮੇਂ ਉਹ ਜਿਹੜਾ ਸਰੀਰ ਦੇ ਅਨੁਸਾਰ ਜੰਮਿਆ ਸੀ ਆਤਮਾ ਦੇ ਅਨੁਸਾਰ ਜੰਮੇ ਨੂੰ ਸਤਾਉਂਦਾ ਸੀ, ਤਿਵੇਂ ਹੁਣ ਵੀ ਹੁੰਦਾ ਹੈ। ਪਰ ਪਵਿੱਤਰ ਗ੍ਰੰਥ ਕੀ ਆਖਦਾ ਹੈ? ਦਾਸੀ ਅਤੇ ਉਸਦੇ ਪੁੱਤਰ ਨੂੰ ਕੱਢ ਦਿਓ, ਕਿਉਂ ਜੋ ਦਾਸੀ ਦਾ ਪੁੱਤਰ ਆਜ਼ਾਦ ਇਸਤਰੀ ਦੇ ਪੁੱਤਰ ਨਾਲ ਵਾਰਿਸ ਨਹੀਂ ਹੋਵੇਗਾ। ਇਸ ਲਈ ਹੇ ਭਰਾਵੋ, ਅਸੀਂ ਦਾਸੀ ਦੀ ਨਹੀਂ ਸਗੋਂ ਆਜ਼ਾਦ ਦੀ ਸੰਤਾਨ ਹਾਂ। ਹਾਲੇਲੂਇਆ। ਅੱਜ ਦੇ ਪੂਰੇ ਵਚਨ ਦੇ ਵਿੱਚ ਪਰਮੇਸ਼ਰ ਨੇ ਸਾਨੂੰ ਇੱਕ ਸਵਾਲ ਕੀਤਾ ਕਿ ਅਸੀਂ ਆਜ਼ਾਦ ਆਜ਼ਾਦ ਦੀ ਸੰਤਾਨ ਆ ਜਾਂ ਫਿਰ ਅਸੀਂ ਗੁਲਾਮ ਦੀ ਸੰਤਾਨ ਆ। ਤੋ ਸੱਚਮੁੱਚ ਜਦੋਂ ਅਸੀਂ ਆਪਣੇ ਪਹਿਲੇ ਸਮੇਂ ਦੇ ਵਿੱਚ ਸੀਗੇ, ਜਦੋਂ ਅਸੀਂ ਪ੍ਰਭੂ ਨੂੰ ਗ੍ਰਹਿਣ ਨਹੀਂ ਸੀ ਕੀਤਾ, ਜਦੋਂ ਅਸੀਂ ਪ੍ਰਭੂ ਨੂੰ ਨਹੀਂ ਜਾਣਿਆ ਸੀਗਾ, ਉਦੋਂ ਅਸੀਂ ਕੀ ਸੀ? ਉਦੋਂ ਅਸੀਂ ਗੁਲਾਮ ਸੀਗੇ। ਅਸੀਂ ਵੱਖ-ਵੱਖ ਦੇਵੀ ਦੇਵਤਿਆਂ ਨੂੰ ਮੰਨਦੇ ਸੀ, ਵੱਖ-ਵੱਖ ਜਗ੍ਹਾ 'ਤੇ ਜਾਂਦੇ ਸੀ। ਸਾਡੇ ਦਿਲ ਦੇ ਵਿੱਚ ਇੱਕ ਡਰ ਸੀਗਾ, ਅਗਰ ਅਸੀਂ ਆਹ ਨਹੀਂ ਕਰਾਂਗੇ ਤਾਂ ਸਾਨੂੰ ਸਜ਼ਾ ਮਿਲੂਗੀ, ਅਗਰ ਅਸੀਂ ਇਸ ਵਾਅਦੇ ਤੋਂ ਬਾਹਰ ਨਿਕਲੇ, ਅਗਰ ਇਸ ਅਸੀਂ ਇਸ ਗੱਲ ਨੂੰ ਪੂਰਾ ਨਹੀਂ ਕੀਤਾ ਤਾਂ ਸਾਨੂੰ ਸਜ਼ਾ ਮਿਲੂਗੀ। ਸਾਡੇ ਦਿਲ 'ਚ ਇੱਕ ਡਰ ਸੀਗਾ ਔਰ ਅਸੀਂ ਗੁਲਾਮ ਸੀਗੇ।
ਅਸੀਂ ਆਪਣੀ ਮਰਜ਼ੀ ਦੇ ਨਾਲ ਕੁਛ ਵੀ ਕਰਨ ਵਾਲੇ ਨਹੀਂ ਸੀਗੇ ਔਰ ਸਾਨੂੰ ਡਰ ਲੱਗਦਾ ਸੀ ਕਿ ਅਗਰ ਅਸੀਂ ਆਪਣੀ ਮਰਜ਼ੀ ਦੇ ਨਾਲ ਕੁਛ ਕਰਦੇ ਹਾਂ ਤਾਂ ਕੀ ਹੋਊਗਾ, ਸਾਡੇ 'ਤੇ ਬਲੇਮ ਆਊਗਾ ਜਾਂ ਸਾਨੂੰ ਸਜ਼ਾ ਦਿੱਤੀ ਜਾਊਗੀ। ਅਤੇ ਜਿਹੜਾ ਗੁਲਾਮ ਹੁੰਦਾ ਉਹਨੂੰ ਸਜ਼ਾ ਦਾ ਡਰ ਹੁੰਦਾ ਆ। ਬੇਸ਼ੱਕ ਜਦੋਂ ਅਸੀਂ ਗੁਲਾਮ ਹੁੰਦੇ, ਕਿਸੇ ਦੇ ਅੰਡਰ 'ਚ ਹੁੰਦੇ ਹਾਂ, ਆਪਾਂ ਇੱਕ ਛੋਟੀ ਜਿਹੀ ਉਦਾਹਰਨ ਲੈਂਦੇ, ਜਦੋਂ ਅਸੀਂ ਕਿਸੇ ਦੇ ਅਧੀਨ ਕੋਈ ਕੰਮ ਕਰਦੇ ਹਾਂ ਅਤੇ ਅਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਆਪਣੀ ਮਰਜ਼ੀ ਦੇ ਨਾਲ ਉਹਦੇ ਵਿੱਚ ਕੋਈ ਕੰਮ ਸ਼ਾਮਿਲ ਨਹੀਂ ਕਰ ਸਕਦੇ। ਜਿੰਨਾ ਸਾਡੇ ਮਾਲਕ ਨੇ ਸਾਨੂੰ ਦੱਸਿਆ ਅਸੀਂ ਉਨਾ ਹੀ ਕਰਾਂਗੇ, ਉਸ ਤੋਂ ਵੱਧ ਅਸੀਂ ਆਪਣੀ ਮਰਜ਼ੀ ਦੇ ਨਾਲ ਉਹਦੇ ਵਿੱਚ ਕੁਛ ਵੀ ਐਡ ਨਹੀਂ ਕਰ ਸਕਦੇ, ਕਿਉਂਕਿ ਅਸੀਂ ਗੁਲਾਮ ਹਾਂ। ਤੋ ਜਦੋਂ ਅਸੀਂ ਗੁਲਾਮ ਹਾਂ ਤਾਂ ਅਸੀਂ ਆਪਣੀ ਮਰਜ਼ੀ ਨਾਲ ਕੁਛ ਨਹੀਂ ਕਰਾਂਗੇ। ਅਤੇ ਗੁਲਾਮੀ ਬਹੁਤ ਤਰ੍ਹਾਂ ਦੀ ਆ, ਰੂਹ ਦੀ ਗੁਲਾਮੀ ਆ, ਸਰੀਰ ਦੀ ਗੁਲਾਮੀ ਆ ਅਤੇ ਹੋਰ ਬਹੁਤ ਤਰ੍ਹਾਂ ਦੀ ਗੁਲਾਮੀ ਆਪਾਂ ਜ਼ਿੰਦਗੀ ਦੇ ਵਿੱਚ ਦੇਖਦੇ ਹਾਂ। ਤਾਂ ਇਸ ਇਹਦੇ ਵਿੱਚ ਪਰਮੇਸ਼ਰ ਨੇ ਸਰੀਰ ਦੇ ਅਨੁਸਾਰ ਜੰਮੇ ਔਰ ਆਤਮਾ ਦੇ ਅਨੁਸਾਰ ਜੰਮੇ ਦੀ ਗੱਲ ਕੀਤੀ ਆ। ਇਹਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦਾ ਦ੍ਰਿਸ਼ ਦਿੱਤਾ ਗਿਆ ਆ। ਜਿੱਦਾਂ ਪੁਰਾਣੇ ਨੇਮ ਜਿਹੜਾ ਸੀਗਾ ਉਹ ਨਵੇਂ ਨੇਮ ਦੀ ਪਰਛਾਈ ਸੀਗੀ, ਪਰ ਪ੍ਰਭੂ ਯੀਸ਼ੂ ਮਸੀਹ ਨੇ ਉਸ ਨੂੰ ਸੱਚਾਈ ਦੇ ਵਿੱਚ ਬਦਲਿਆ। ਜਿੱਦਾਂ ਇਬਰਾਹਿਮ ਦਾ ਬੇਟਾ ਇਸਹਾਕ ਸੀਗਾ ਜੋ ਵਾਅਦੇ ਦੀ ਸੰਤਾਨ ਸੀ। ਪਹਿਲੇ ਇਬਰਾਹਿਮ ਦੀ ਦਾਸੀ ਤੋਂ ਇਬਰਾਹਿਮ ਨੂੰ ਇੱਕ ਬੇਟਾ ਮਿਲਿਆ ਸੀ ਜਿਸ ਦਾ ਨਾਮ ਇਸਮਾਇਲ ਸੀਗਾ, ਜੋ ਹਾਜ਼ਰਾ ਤੋਂ ਹੋਇਆ ਸੀਗਾ, ਜੋ ਉਹਦੀ ਘਰਵਾਲੀ ਦੀ ਦਾਸੀ ਸੀ, ਤੋਂ ਉਹਦੇ ਤੋਂ ਪੁੱਤਰ ਪੈਦਾ ਹੋਇਆ ਸੀ। ਉਹ ਕੀ ਸੀ? ਉਹਦੀ ਘਰਵਾਲੀ ਦੀ ਇੱਛਾ ਦੇ ਅਨੁਸਾਰ, ਨਾ ਕਿ ਪਰਮੇਸ਼ਵਰ ਦੇ ਵਾਅਦੇ ਦੇ ਅਨੁਸਾਰ ਹੋਇਆ ਸੀ, ਪਰ ਉਹਦੀ ਆਪਣੀ ਮਨ ਦੇ ਨਾਲ ਆਪਣੀ ਆਸ਼ਾ ਸੀ, ਉਹਦੀ ਆਪਣੀ ਕਾਮਨਾ ਦੇ ਅਨੁਸਾਰ ਉਹਨੇ ਧੱਕੇ ਦੇ ਨਾਲ ਉਹਨੇ ਆਪਣੀ ਦਾਸੀ ਤੋਂ, ਅਬਰਾਹਮ ਤੋਂ ਪੁੱਤਰ ਲਿਆ ਸੀਗਾ, ਕਿਉਂਕਿ ਉਹ ਚਾਹੁੰਦੀ ਸੀਗੀ ਕਿ ਉਹ ਉਹਨੂੰ ਕੋਈ ਮਾਂ ਆਖੇ। ਅਤੇ ਸੱਚਮੁੱਚ ਜਿਹੜੀ ਇਸਹਾਕ ਜੋ ਜੰਮਿਆ ਉਹ ਵਾਅਦੇ ਦੀ ਸੰਤਾਨ ਆ, ਕਿਉਂਕਿ ਪਰਮੇਸ਼ਵਰ ਨੇ ਅਬਰਾਹਮ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਮੈਂ ਤੇਰੀ ਸੰਤਾਨ ਨੂੰ ਧਰਤੀ ਦੇ ਰੇਤ ਦੇ ਕਣਾਂ ਤੋਂ ਵੀ ਵੱਧ ਵਧਾਵਾਂਗਾ ਔਰ ਤਾਰਿਆਂ ਤੋਂ ਵੀ ਵਧੇਰੇ ਮੈਂ ਤੇਰੀ ਸੰਤਾਨ ਨੂੰ ਪੈਦਾ ਕਰਾਂਗਾ। ਤੋ ਸੱਚਮੁੱਚ ਪਰਮੇਸ਼ਰ ਨੇ ਵਾਅਦਾ ਕੀਤਾ ਸੀ, ਪਰ ਇਸਮਾਇਲ ਦੇ ਬਾਰੇ 'ਚ ਪਰਮੇਸ਼ਰ ਨੇ ਅਬਰਾਹਮ ਨਾਲ ਕੋਈ ਵਾਅਦਾ ਨਹੀਂ ਕੀਤਾ ਸੀ। ਇਸ ਕਰਕੇ ਜਦੋਂ ਇਸਹਾਕ ਹੋਇਆ ਜਦੋਂ ਇਸਹਾਕ ਹੋਇਆ ਪਰਮੇਸ਼ਰ ਨੇ ਆਪਣੇ ਵਾਅਦੇ ਦੇ ਅਨੁਸਾਰ ਅਬਰਾਹਮ ਨੂੰ ਇੱਕ ਪੁੱਤਰ ਦਿੱਤਾ, ਜੋ ਵਾਅਦੇ ਦੀ ਸੰਤਾਨ ਸੀ, ਜੋ ਪਰਮੇਸ਼ਰ ਦੇ ਵਾਅਦੇ ਦੇ ਅਨੁਸਾਰ ਹੋਇਆ ਸੀ। ਜਦੋਂ ਇਸਹਾਕ ਦਿੱਤਾ ਤੇ ਜੋ ਇਸਮਾਇਲ ਸੀਗਾ ਉਹ ਉਹਦੇ ਨਾਲ ਕੁੜੱਤਣ ਰੱਖਣ ਲੱਗਾ, ਉਹਦੇ ਨਾਲ ਵੈਰ ਰੱਖਣ ਲੱਗਾ, ਉਹਦੇ ਮਨ ਦੇ ਵਿੱਚ ਉਹਦੇ ਲਈ ਨਫ਼ਰਤ ਹੋਣ ਲੱਗੀ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਵੀ ਇੱਦਾਂ ਹੀ ਕੀਤੀ ਗਈ।
ਜਦੋਂ ਪ੍ਰਭੂ ਯੀਸ਼ੂ ਮਸੀਹ ਧਰਤੀ 'ਤੇ ਆਏ ਤੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਮੈਂ ਪਰਮੇਸ਼ਵਰ ਯਹੋਵਾ ਦਾ ਪੁੱਤਰ ਹਾਂ, ਤਾਂ ਲੋਕਾਂ ਨੇ ਉਹਦੇ ਨਾਲ ਵੈਰ ਰੱਖਣਾ ਸ਼ੁਰੂ ਕੀਤਾ, ਕਿਉਂਕਿ ਉਹ ਸੰਸਾਰਿਕ ਸੀਗੇ, ਕਿਉਂਕਿ ਉਹ ਸਰੀਰ ਦੇ ਅਨੁਸਾਰ ਜੰਮੇ ਹੋਏ ਸੀ, ਪਰ ਪ੍ਰਭੂ ਯੀਸ਼ੂ ਮਸੀਹ ਆਤਮਾ ਦੇ ਅਨੁਸਾਰ ਜੰਮਿਆ ਹੋਇਆ ਸੀਗਾ। ਤਾਂ ਪ੍ਰਭੂ ਯੀਸ਼ੂ ਮਸੀਹ ਨੇ ਜਦੋਂ ਇਹ ਸੱਚਾਈ ਸਾਰਿਆਂ ਦੇ ਸਾਹਮਣੇ ਲਿਆਂਦੀ ਤਾਂ ਉਸ ਦੇ ਨਾਲ ਵੈਰ ਰੱਖਣ ਲੱਗਾ, ਜਿੱਦਾਂ ਇਸਮਾਇਲ ਇਸਹਾਕ ਦੇ ਨਾਲ ਵੈਰ ਰੱਖਦਾ ਸੀਗਾ। ਤਾਂ ਇਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਨੂੰ ਵੀ ਉਹਨਾਂ ਨੇ ਦੁਰਕਾਰਿਆ ਜੋ ਸਰੀਰ ਦੇ ਦੁਆਰਾ ਜੰਮੇ ਹੋਏ ਸੀ, ਪਰ ਪ੍ਰਭੂ ਯੀਸ਼ੂ ਮਸੀਹ ਵੀ ਇਸਹਾਕ ਦੀ ਤਰ੍ਹਾਂ ਵਾਅਦੇ ਦੀ ਸੰਤਾਨ ਸੀਗਾ। ਤੋ ਪਰਮੇਸ਼ਵਰ ਨੇ ਆਪਣੇ ਪੁੱਤਰ ਨੂੰ, ਜਿੱਦਾਂ ਅਬਰਾਹਮ ਨੇ ਆਪਣੇ ਪੁੱਤਰ ਨੂੰ ਬਲੀ ਦੇ ਲਈ ਦੇਣ ਦੇ ਲਈ ਗਿਆ, ਪਰ ਪਰਮੇਸ਼ਵਰ ਨੇ ਉਸ ਦੀ ਇਸ ਖੁਸ਼ੀ ਦੇ ਨਾਲ ਪਰਮੇਸ਼ਵਰ ਖੁਸ਼ ਹੋਇਆ, ਇਹ ਬਲੀ ਤੋਂ ਪਰਮੇਸ਼ਵਰ ਪ੍ਰਸੰਨ ਹੋਇਆ ਕਿ ਹਾਂ, ਅਬਰਾਹਮ ਨੇ ਮੇਰੇ ਨਾਲ ਜੋ ਵਾਅਦਾ ਕੀਤਾ ਸੀਗਾ ਉਹ ਉਹਨੇ ਪੂਰਾ ਕੀਤਾ। ਤੋ ਸੱਚਮੁੱਚ ਇਸ ਟੌਪਿਕ ਨੂੰ ਆਪਾਂ ਹੋਰ ਪਾਸੇ ਲੈ ਕੇ ਜਾ ਰਹੇ ਹਾਂ, ਪਰ ਇਸ ਦਾ ਮੇਨ ਮਕਸਦ ਇਹ ਆ ਕਿ ਅਸੀਂ ਦੇਖਣਾ ਆ ਕਿ ਅਸੀਂ ਸਰੀਰ ਤੋਂ ਜੰਮੇ ਆ ਜਾਂ ਫਿਰ ਆਤਮਾ ਤੋਂ ਜੰਮੇ ਆ। ਜਿੱਦਾਂ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਜਿੱਦਾਂ ਹੁਣ ਆਪਾਂ ਇਸ ਆਇਤ 'ਚ ਵੀ ਪੜ੍ਹਦੇ ਹਾਂ ਕਿ ਜਿਹੜਾ ਸਰੀਰ ਤੋਂ ਜੰਮਿਆ ਹੋਇਆ ਆ ਉਹ ਆਤਮਾ ਦੇ ਜੰਮੇ ਨਾਲ ਵੈਰ ਰੱਖਦਾ ਆ, ਕਿ ਜਿੱਦਾਂ ਹੁਣ ਵੀ ਹੁੰਦਾ ਆ, ਹੁਣ ਵੀ ਕਹਿੰਦੇ ਇੱਦਾਂ ਹੀ ਹੁੰਦਾ। ਆਪਾਂ ਸਭ ਜਣ ਜਾਣਦੇ ਹਾਂ ਕਿ ਜਿਹੜਾ ਅੱਜ ਪਰਮੇਸ਼ਵਰ ਦੇ ਪਿੱਛੇ ਚੱਲਦਾ ਆ ਉਹਦੇ ਨਾਲ ਸੰਸਾਰ ਵੈਰ ਰੱਖਦਾ ਆ। ਜਿਹੜੇ ਪ੍ਰਭੂ ਨੂੰ ਨਹੀਂ ਜਾਣਦੇ ਉਹ ਉਹਦੇ ਨਾਲ ਵੈਰ ਰੱਖਦੇ ਆ ਜੋ ਪਰਮੇਸ਼ਵਰ ਦੇ ਪਿੱਛੇ ਚੱਲਦੇ ਆ। ਕਿਉਂ? ਕਿਉਂਕਿ ਉਹ ਆਤਮਾ ਤੋਂ ਜੰਮੇ ਨਹੀਂ ਆ। ਜਦੋਂ ਅਸੀਂ ਪ੍ਰਭੂ ਨੂੰ ਗ੍ਰਹਿਣ ਕੀਤਾ, ਬਪਤਿਸਮਾ ਲਿਆ, ਸਾਨੂੰ ਪਵਿੱਤਰ ਆਤਮਾ ਦਾ ਵਰਦਾਨ ਮਿਲਿਆ, ਤਾਂ ਅਸੀਂ ਆਤਮਾ ਤੋਂ ਜੰਮੇ ਆ। ਤਾਂ ਪਰਮੇਸ਼ਵਰ ਨੇ ਸਾਨੂੰ ਇੱਕ ਨਵਾਂ ਜਨਮ ਦਿੱਤਾ, ਅਸੀਂ ਆਤਮਾ ਦੇ ਦੁਆਰਾ ਜਿਵਾਏ ਗਏ ਹਾਂ। ਤਾਂ ਜਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਨੇ ਵੀ ਆਪਣੇ ਵਚਨ 'ਚ ਕਿਹਾ ਕਿ ਜਿਹੜੇ ਸਰੀਰ ਤੋਂ ਜੰਮੇ ਆ ਉਹ ਮੇਰੀ ਆਵਾਜ਼ ਨੂੰ ਨਹੀਂ ਸੁਣਨਗੇ। ਜਿਹੜੇ ਪਰਮੇਸ਼ਵਰ ਕਹਿੰਦੇ ਇਹ ਸਾਡੇ ਨਾਲ ਵੈਰ ਰੱਖਦੇ ਆ, ਇਹ ਸਰੀਰ ਤੋਂ ਜੰਮੇ ਹੋਏ ਆ, ਪਰ ਕਹਿੰਦੇ ਜਿਹੜੇ ਆਤਮਾ ਤੋਂ ਜੰਮੇ ਹੋਏ ਆ ਉਹਨਾਂ ਦੇ ਨਾਲ ਇਹ ਵੈਰ ਕਰਨਗੇ। ਕਹਿੰਦੇ ਜਿੱਦਾਂ ਮੈਂ ਵੀ ਸੰਸਾਰ ਦਾ ਨਹੀਂ ਸੀਗਾ, ਮੇਰੇ ਨਾਲ ਕਹਿੰਦੇ ਲੋਕਾਂ ਨੇ ਵੈਰ ਕੀਤਾ ਤੇ ਤੁਹਾਡੇ ਨਾਲ ਵੀ ਕਰਨਗੇ। ਤਾਂ ਉਸੇ ਤਰ੍ਹਾਂ ਇਹ ਪਿਛਲੇ ਪੁਰਾਣੇ ਨੇਮ ਦੀ ਪਰਛਾਈ ਸੀਗੀ ਜਿਹਨੂੰ ਪ੍ਰਭੂ ਯੀਸ਼ੂ ਮਸੀਹ ਨੇ ਆ ਕੇ ਪੂਰਾ ਕੀਤਾ। ਤਾਂ ਇਸ ਵਚਨ ਦੇ ਵਿੱਚ ਹੋਰ ਵੀ ਵੈ ਬਹੁਤ ਗਹਿਰੀਆਂ ਗੱਲਾਂ ਜੋ ਅਸੀਂ ਸਿੱਖਣੀਆਂ ਚਾਹੁੰਦੇ ਹਾਂ, ਜੋ ਪਰਮੇਸ਼ਵਰ ਸਾਨੂੰ ਇਸ ਟਾਈਮ 'ਤੇ ਸਿਖਾ ਰਿਹਾ ਆ। ਔਰ ਮੈਂ ਜੋ ਵੀ ਬੋਲ ਰਹੀ ਹਾਂ ਮੈਂ ਆਪਣੀ ਮਰਜ਼ੀ ਨਾਲ ਨਹੀਂ ਬੋਲ ਰਹੀ, ਪਰ ਪਰਮੇਸ਼ਵਰ ਦੀ ਅਗਵਾਈ ਦੇ ਨਾਲ ਬੋਲ ਰਹੀ ਹਾਂ। ਜੋ ਵੀ ਪਰਮੇਸ਼ਵਰ ਮੈਨੂੰ ਇਸ ਸਮੇਂ ਦੇ ਵਿੱਚ ਜੋ ਵੀ ਸ਼ਬਦ, ਜੋ ਵੀ ਵਚਨ ਦੇ ਰਿਹਾ, ਮੈਂ ਉਸ ਦੇ ਨਾਲ ਬੋਲ ਰਹੀ ਹਾਂ। ਤੋ ਕੋਈ ਵੀ ਭੈਣ ਭਰਾ ਕੋਈ ਗੁੱਸਾ ਨਾ ਕਰੇ ਕਿ ਕੁਛ ਵੀ ਪਰਮੇਸ਼ਵਰ ਨੇ ਇਸ ਮੈਸੇਜ ਦਿੱਤਾ, ਇਸ ਵਚਨ ਦੇ ਵਿੱਚ ਜੋ ਵੀ ਸਾਨੂੰ ਮੈਸੇਜ ਦਿੱਤਾ ਆ। ਪਰਮੇਸ਼ਵਰ ਨੇ ਸਾਨੂੰ ਕਿਹਾ ਆਤਮਾ ਤੋਂ ਜੰਮੇ ਕੌਣ ਆ ਤੇ ਸਰੀਰ ਤੋਂ ਜੰਮੇ ਕੌਣ ਆ।
ਆਤਮਾ ਤੋਂ ਜੰਮੇ ਉਹ ਲੋਕ ਆ ਜੋ ਪਰਮੇਸ਼ਰ ਦੀ ਆਵਾਜ਼ ਨੂੰ ਸੁਣ ਲੈਂਦੇ ਤੇ ਪਰਮੇਸ਼ਰ ਦੇ ਮਗਰ ਚੱਲਦੇ ਆ, ਜਿਹੜੇ ਆਪਣੇ ਬੁਰੇ ਕੰਮਾਂ ਨੂੰ ਛੱਡ ਦਿੰਦੇ। ਹੁਣ ਆਪਾਂ ਪ੍ਰਭੂ ਯੀਸ਼ੂ ਮਸੀਹ ਨੂੰ ਜਦੋਂ ਗ੍ਰਹਿਣ ਕੀਤਾ, ਸਾਡੇ ਵਿੱਚ ਬਹੁਤ ਸਾਰੀਆਂ ਕਮੀਆਂ ਘਟੀਆਂ ਸੀਗੀਆਂ, ਉਹ ਇੱਕਦਮ ਨਹੀਂ ਨਿਕਲੀਆਂ, ਪਰ ਜਿੱਦਾਂ ਜਿੱਦਾਂ ਅਸੀਂ ਵਚਨ ਨੂੰ ਪੜ੍ਹਿਆ, ਜਿੱਦਾਂ ਜਿੱਦਾਂ ਅਸੀਂ ਪ੍ਰਭੂ ਦੇ ਨੇੜੇ ਗਏ, ਉਹ ਸਾਡੇ ਵਿੱਚੋਂ ਨਿਕਲ ਗਈਆਂ। ਤਾਂ ਅਸੀਂ ਕੀ ਹੋ ਗਏ? ਅਸੀਂ ਆਜ਼ਾਦ ਦੀ ਸੰਤਾਨ ਹੋ ਗਏ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਆ ਸਾਡੇ ਪਾਪਾਂ ਨੂੰ ਮਾਫ ਕੀਤਾ ਆਪਣਾ ਪਵਿੱਤਰ ਲਹੂ ਦੇ ਕੇ ਔਰ ਸਾਨੂੰ ਹਰ ਇੱਕ ਬੰਧਨ ਤੋਂ ਆਜ਼ਾਦ ਕੀਤਾ। ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦਾ ਲਹੂ ਸਾਡੇ ਲਈ ਆਜ਼ਾਦੀ ਦਾ ਕਾਰਨ ਬਣਿਆ। ਉਹਨੇ ਸਾਨੂੰ ਆਜ਼ਾਦ ਕੀਤਾ ਤੇ ਅਸੀਂ ਆਜ਼ਾਦੀ ਦੀ ਸੰਤਾਨ ਹੋ ਗਏ, ਅਸੀਂ ਆਜ਼ਾਦ ਦੀ ਸੰਤਾਨ ਹੋ ਗਏ। ਪਰ ਜਿਹੜੇ ਲੋਕ ਪ੍ਰਭੂ 'ਚ ਨਹੀਂ ਸੀਗੇ, ਉਦੋਂ ਵੀ ਉਹੀ ਕੰਮ ਕਰਦੇ ਸੀ ਔਰ ਪ੍ਰਭੂ 'ਚ ਆਉਣ ਤੋਂ ਬਾਅਦ ਵੀ ਉਹੀ ਕੰਮ ਕਰਦੇ ਸੀ। ਹੁਣ ਇੱਕ ਬਹੁਤ ਜ਼ਿਆਦਾ ਟਰੈਂਡ ਚੱਲਿਆ ਆ ਕਿ ਜਿੱਦਾਂ ਪ੍ਰਭੂ ਦੇ ਵਿੱਚ ਜਿਹੜੇ ਲੋਕ ਹੈਗੇ ਵੀ ਆ, ਜਿਹੜੇ ਨੌਜਵਾਨ ਭੈਣਾਂ ਭੈਣ ਭਰਾ ਆ, ਉਹ ਕੀ ਦੇਖਦੇ ਆ? ਉਹ ਕਹਿੰਦੇ ਆ ਕਿ ਅਗਰ ਸਾਡਾ ਕੋਈ ਬੋਆਏਫਰੈਂਡ ਗਰਲਫਰੈਂਡ ਵਾਲਾ ਕੋਈ ਰਿਸ਼ਤਾ ਆ, ਤਾਂ ਉਹ ਉਸ ਚੀਜ਼ ਨੂੰ ਇੱਕ ਨੋਰਮਲ ਚੀਜ਼ ਮੰਨਦੇ ਆ। ਉਹ ਕਹਿੰਦੇ ਇਹਦੇ ਵਿੱਚ ਕੋਈ ਬੁਰਾਈ ਨਹੀਂ ਆ। ਅੱਜ ਕੱਲ੍ਹ ਆਪਾਂ ਸਭ ਜਣ ਜਾਣਦੇ ਹਾਂ, ਸਾਡੇ ਘਰਾਂ ਵਿੱਚ ਧੀਆਂ ਭੈਣਾਂ ਨੇ, ਅਸੀਂ ਸਭ ਜਣ ਜਾਣਦੇ ਹਾਂ ਕਿ ਨਿਊ ਜਨਰੇਸ਼ਨ, ਜਿਹੜੀ ਯੰਗ ਜਨਰੇਸ਼ਨ ਆ, ਉਹ ਹੋਰ ਹੀ ਪਾਸੇ ਵੱਲ ਤੁਰੀ ਜਾ ਰਹੀ ਆ। ਪ੍ਰਭੂ ਯੀਸ਼ੂ ਮਸੀਹ ਨੂੰ ਗ੍ਰਹਿਣ ਕਰਕੇ ਵੀ ਲੋਕ ਪਾਪ ਦੇ ਵਿੱਚ, ਵਿਭਚਾਰ ਦੇ ਵਿੱਚ ਪਏ ਹੋਏ ਆ। ਉਹਨਾਂ ਨੂੰ ਇਸ ਗੱਲ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਆ ਕਿ ਇਹ ਵਿਭਚਾਰ ਆ। ਬਹੁਤ ਸਾਰੀਆਂ ਐਗਜ਼ਾਮਪਲਸ ਆ ਸਾਡੇ ਕੋਲ, ਆਪਾਂ ਕਿਸੇ ਦਾ ਨਾਮ ਨਹੀਂ ਲਵਾਂਗੇ, ਪਰ ਮੈਂ ਦੇਖ ਰਹੀ ਹਾਂ ਕਿ ਬਹੁਤ ਸਾਰੇ ਭੈਣ ਭਰਾ ਜਿਹੜੇ ਨੌਜਵਾਨ ਆ, ਉਹ ਪ੍ਰਭੂ ਯੀਸ਼ੂ ਮਸੀਹ ਨੂੰ ਗ੍ਰਹਿਣ ਕਰਕੇ ਵੀ ਵਿਭਚਾਰ ਦੇ ਵਿੱਚ ਆ। ਬਹੁਤ ਸਾਰੇ ਮੁੰਡੇ ਕੁੜੀਆਂ ਜਿਹੜੇ ਹੈਗੇ ਆ, ਉਹ ਗਲਤ ਤਰੀਕੇ ਦੇ ਨਾਲ ਇੱਕ ਦੂਜੇ ਦੇ ਨਾਲ ਰਿਲੇਸ਼ਨ ਰੱਖਦੇ ਆ, ਗਲਤ ਸੰਬੰਧ ਰੱਖਦੇ ਆ। ਉਸ ਤੋਂ ਬਾਅਦ ਵੀ ਉਹ ਕਹਿੰਦੇ ਆ ਕਿ ਅਸੀਂ ਪਰਮੇਸ਼ਰ ਦੇ ਵਿੱਚ ਵਿਸ਼ਵਾਸੀ ਹਾਂ, ਪਰਮੇਸ਼ਰ ਸਾਡੀ ਦੁਆ ਨੂੰ ਸੁਣਦਾ ਆ। ਪਰ ਪ੍ਰਭੂ ਯੀਸ਼ੂ ਮਸੀਹ ਨੇ ਤਾਂ ਇਹ ਕਿਹਾ ਆ ਕਿ ਜਿਹੜਾ ਗੁਲਾਮ ਆ, ਉਹ ਆਜ਼ਾਦ ਆਜ਼ਾਦ ਇਸਤਰੀ ਦੇ ਪੁੱਤਰ ਨਾਲ ਵਾਰਿਸ ਨਹੀਂ ਹੋਊਗਾ। ਇੱਕ ਧਾਰਮਿਕ ਬੰਦਾ ਜੋ ਪਰਮੇਸ਼ਰ ਨੂੰ ਗ੍ਰਹਿਣ ਕਰਕੇ ਆਪਣੇ ਸਾਰੇ ਬੁਰੇ ਕੰਮਾਂ ਨੂੰ ਛੱਡ ਚੁੱਕਿਆ ਆ, ਉਹਦੀ ਜ਼ਿੰਦਗੀ ਦੇ ਵਿੱਚ ਇੰਨੀਆਂ ਮੁਸ਼ਕਿਲਾਂ ਆਉਂਦੀਆਂ, ਉਹ ਫਿਰ ਵੀ ਪ੍ਰਭੂ ਦੇ ਵਿੱਚ ਚੱਲਦਾ ਆ, ਆਪਣੇ ਆਪ ਨੂੰ ਰੋਜ਼ ਤਾੜਦਾ ਆ, ਸੁਧਾਰਦਾ ਆ, ਰੋਜ਼ ਆਪਣੇ ਆਪ ਦੇ ਲਈ ਪਰਮੇਸ਼ਰ ਦੇ ਕੋਲੋਂ ਅਕਲ ਬੁੱਧ ਮੰਗਦਾ। ਇੱਕ ਉਹ ਇਨਸਾਨ ਜਿਹਨੇ ਬਪਤਿਸਮਾ ਲਿਆ, ਉਹ ਫਿਰ ਵੀ ਉਸੇ ਵਿਚਾਰ ਦੇ ਵਿੱਚ ਪਿਆ ਆ। ਮੈਂ ਇਕੱਲੇ ਮੁੰਡੇ ਕੁੜੀਆਂ ਦੀ ਗੱਲ ਨਹੀਂ ਕਰ ਰਹੀ, ਪਰ ਮੈਂ ਉਹਨਾਂ ਭੈਣਾਂ ਭਰਾਵਾਂ ਦੀ ਵੀ ਗੱਲ ਕਰ ਰਹੀ ਹਾਂ ਜੋ ਮੈਰਿਜ ਤੋਂ ਬਾਅਦ ਵੀ ਅਲੱਗ-ਅਲੱਗ ਥਾਵਾਂ 'ਤੇ ਵੱਖਰੀਆਂ ਵੱਖਰੀਆਂ ਲੇਡੀਜ਼ ਦੇ ਨਾਲ ਜਾਂ ਜੈਂਟਸ ਦੇ ਨਾਲ ਗਲਤ ਸੰਬੰਧ ਰੱਖਦੀਆਂ ਆ। ਤਾਂ ਪਰਮੇਸ਼ਰ ਨੇ ਅੱਜ ਮੈਨੂੰ ਇਹ ਹਿੰਮਤ ਦਿੱਤੀ ਕਿ ਮੈਂ ਬੋਲ ਸਕਾਂ, ਤਾਂ ਮੈਂ ਰੁਕਾਂਗੀ ਨਹੀਂ, ਕਿਉਂਕਿ ਪਰਮੇਸ਼ਰ ਦਾ ਵਚਨ ਸਾਨੂੰ ਅੱਜ ਦੱਸਦਾ ਆ ਕਿ ਅਸੀਂ ਅੱਜ ਵੀ ਵਿਭਚਾਰ ਦੇ ਗੁਲਾਮ ਆ। ਬਹੁਤ ਸਾਰੇ ਭੈਣ ਭਰਾ ਆ ਜਿਨ੍ਹਾਂ ਨੂੰ ਲੱਗਦਾ ਕਿ ਇਹ ਗੱਲਾਂ ਬਿਲਕੁਲ ਨੋਰਮਲ ਆ, ਪਰ ਭੈਣੋ ਤੇ ਭਰਾਵੋ, ਤੁਸੀਂ ਅੱਜ ਜਾਗ ਜਾਓ, ਕਿਉਂਕਿ ਪਰਮੇਸ਼ਰ ਨੇ ਕਿਹਾ ਆ ਕਿ ਜੋ ਗੁਦਾ ਗੁਲਾਮ ਆ, ਗੁਲਾਮ ਦਾ ਪੁੱਤਰ ਤੇ ਆਜ਼ਾਦ ਆਜ਼ਾਦ ਦਾ ਪੁੱਤਰ ਇੱਕ ਜਗ੍ਹਾ ਇਕੱਠੇ ਨਹੀਂ ਰਹਿ ਸਕਣਗੇ। ਤੋ ਪਰਮੇਸ਼ਰ ਨੇ ਸਾਨੂੰ ਸਾਫ਼-ਸਾਫ਼ ਦੱਸ ਦਿੱਤਾ ਕਿ ਅਗਰ ਅਸੀਂ ਗੁਲਾਮੀ ਦੇ ਵੱਸ ਵਿੱਚ ਪਏ, ਅਗਰ ਅਸੀਂ ਵਿਭਚਾਰ ਦੀ ਗੁਲਾਮੀ ਵਿੱਚ ਹਾਂ, ਅਗਰ ਅਸੀਂ ਵੱਖਰੇ ਵੱਖਰੇ ਥਾਵਾਂ 'ਤੇ ਗਲਤ ਗੱਲਾਂ ਕਰਨ ਦੇ ਗੁਲਾਮ ਆ, ਤਾਂ ਅਸੀਂ ਪਰਮੇਸ਼ਰ ਦੇ ਨਾਲ ਸੰਗਤੀ 'ਚ ਨਹੀਂ ਰਹਿ ਸਕਦੇ। ਅਸੀਂ ਪਰਮੇਸ਼ਰ ਦੇ ਸਵਰਗ ਰਾਜ ਵਿੱਚ ਐਂਟਰ ਨਹੀਂ ਹੋਵਾਂਗੇ, ਕਿਉਂਕਿ ਪ੍ਰਭੂ ਨੇ ਆਪਣੇ ਵਚਨ 'ਚ ਵੀ ਕਿਹਾ ਆ ਕਿ ਵਿਭਚਾਰੀ, ਘਮੰਡੀ, ਹੰਕਾਰੀ ਤੇ ਝਗੜਾਲੂ ਮੇਰੇ ਸਵਰਗ ਰਾਜ ਵਿੱਚ ਐਂਟਰ ਨਹੀਂ ਹੋ ਸਕਣਗੇ। ਤੋ ਬਹੁਤ ਸਾਰੇ ਭੈਣ ਭਰਾ ਇੱਦਾਂ ਦੇ ਆ ਜੋ ਯੰਗ ਜਨਰੇਸ਼ਨ ਆ, ਉਹ ਕਹਿੰਦੇ ਆ ਕਿ ਮੈਰਿਜ ਤੋਂ ਪਹਿਲਾਂ ਅਗਰ ਕੋਈ ਲੇਡੀ ਜਾਂ ਕੋਈ ਗਰਲ ਪ੍ਰੈਗਨੈਂਟ ਹੁੰਦੀ ਤਾਂ ਉਹਨਾਂ ਨੂੰ ਇਹ ਨੋਰਮਲ ਲੱਗਦਾ, ਪਰ ਉਹ ਫਿਰ ਵੀ ਇਹਨਾਂ ਚੀਜ਼ਾਂ ਦੇ ਵਿੱਚ ਫਸੇ ਹੋਏ ਆ। ਉਸ ਤੋਂ ਬਾਅਦ ਉਹ ਮੈਰਿਜ ਕਰਵਾਉਂਦੇ ਆ। ਮੈਰਿਜ ਕਰਵਾਉਣ ਤੋਂ ਬਾਅਦ ਉਹ ਕਹਿੰਦੇ ਆ ਆਪਣੇ ਬੱਚਿਆਂ ਦੇ ਜਿਹੜੇ ਨਾਮ ਆ ਉਹ ਨਬੀਆਂ ਦੇ ਨਾਵਾਂ ਉੱਪਰ ਰੱਖਦੇ ਆ। ਕੀ ਇਹ ਗੱਲ ਬਿਲਕੁਲ ਸਹੀ ਆ? ਕੀ ਅਸੀਂ ਪਾਪ ਦੀ ਸੰਤਾਨ ਨੂੰ ਨਬੀ ਦਾ ਨਾਮ ਦੇ ਸਕਦੇ ਹਾਂ? ਅਸੀਂ ਤਾਂ ਪਹਿਲਾਂ ਹੀ ਗੁਲਾਮ ਸੀਗੇ। ਅਸੀਂ ਗੁਲਾਮੀ ਵਿੱਚ ਪਰਮੇਸ਼ਰ ਦੇ ਨਾਮ ਨੂੰ ਗ੍ਰਹਿਣ ਕਰਕੇ ਉਹਨੂੰ ਬਦਨਾਮ ਕੀਤਾ ਅਤੇ ਉਸ ਤੋਂ ਬਾਅਦ ਅਸੀਂ ਉਸ ਪਾਪ ਦੀ ਸੰਤਾਨ ਨੂੰ ਅਸੀਂ ਨਬੀ ਦਾ ਨਾਮ ਦਿੰਦੇ ਹਾਂ। ਇਹ ਗੱਲ ਸਹੀ? ਪਰਮੇਸ਼ਰ ਤੁਹਾਨੂੰ ਉਸੇ ਪਾਪ ਦੇ ਲਈ ਮਾਫ ਕਰੇਗਾ ਕਿ ਨਹੀਂ ਕਰੇਗਾ, ਪਰ ਤੁਸੀਂ ਇੱਕ ਪਾਪ ਉੱਪਰੋਂ ਹੋਰ ਕਰ ਦਿੱਤਾ। ਤੋ ਪਰਮੇਸ਼ਰ ਨੇ ਸਾਨੂੰ ਪਵਿੱਤਰਤਾਈ ਦਾ ਆਤਮਾ ਦਿੱਤਾ। ਪਰਮੇਸ਼ਰ ਕਹਿੰਦਾ ਕੋਈ ਵੀ ਔਰਤ ਕਿਸੇ ਪਰਾਏ ਮਨੁੱਖ 'ਤੇ ਅੱਖ ਨਾ ਰੱਖੇ, ਕਿਸੇ ਪਰਾਏ ਮਰਦ 'ਤੇ ਅੱਖ ਨਾ ਰੱਖੇ, ਔਰ ਕੋਈ ਵੀ ਮਰਦ ਕਿਸੇ ਪਰਾਈ ਔਰਤ ਦਾ ਲਾਲਚ ਨਾ ਕਰੇ। ਤੋ ਪਰਮੇਸ਼ਰ ਨੇ ਸਾਨੂੰ ਕਦੋਂ ਅਧਿਕਾਰ ਦਿੱਤਾ ਕਿ ਅਸੀਂ ਪ੍ਰਭੂ ਵਿੱਚ ਹੋ ਕੇ ਅਸੀਂ ਰਿਲੇਸ਼ਨ ਵਿੱਚ ਰਹਿ ਸਕਦੇ ਹਾਂ ਕਿਸੇ ਅਲੱਗ ਮਰਦ ਦੇ ਨਾਲ, ਕਿਸੇ ਅਲੱਗ ਔਰਤ ਦੇ ਨਾਲ? ਤੋ ਮੈਨੂੰ ਨਹੀਂ ਪਤਾ ਕਿ ਪਰਮੇਸ਼ਰ ਨੇ ਕਿੱਥੇ ਸਾਨੂੰ ਇਹ ਅਧਿਕਾਰ ਦਿੱਤਾ, ਪਰ ਪਰਮੇਸ਼ਰ ਨੇ ਹਰ ਵਾਰ ਕਿਹਾ ਕਿ ਜਿਹੜਾ ਵਿਭਚਾਰ ਆ ਇਹ ਤੁਹਾਨੂੰ ਨਰਕ ਦੇ ਰਾਸਤੇ ਵੱਲ ਲਿਜਾ ਸਕਦਾ, ਲਿਜਾ ਰਿਹਾ ਆ। ਵਿਭਚਾਰੀਆਂ ਨੂੰ ਪਰਮੇਸ਼ਰ ਨੇ ਸਵਰਗ ਰਾਜ ਵਿੱਚ ਐਂਟਰ ਹੋਣ ਦੇ ਹੋਣ ਦੀ ਅਨੁਮਤੀ ਨਹੀਂ ਦਿੱਤੀ। ਤੋ ਬਹੁਤ ਸਾਰੇ ਲੋਕ ਆ ਜਿਹੜੇ ਕਹਿੰਦੇ ਆ ਕਿ ਅਸੀਂ ਵਿਭਚਾਰ ਦੇ ਵਿੱਚ ਵੀ ਆ, ਸਾਡੀਆਂ ਅਲੱਗ-ਅਲੱਗ ਥਾਵਾਂ 'ਤੇ ਗੱਲਾਂ ਲੋਕ ਕਰਦੇ ਆ। ਉਹ ਕਹਿੰਦੇ ਅਸੀਂ ਪਵਿੱਤਰਤਾਈ ਵਿੱਚ ਚੱਲਦੇ ਹਾਂ, ਪਰਮੇਸ਼ਰ 'ਚ ਸਾਡਾ ਬਹੁਤ ਜ਼ਿਆਦਾ ਵਿਸ਼ਵਾਸ ਆ ਔਰ ਪਰਮੇਸ਼ਰ ਨੂੰ ਅਸੀਂ ਗ੍ਰਹਿਣ ਕੀਤਾ ਆ। ਪਰਮੇਸ਼ਰ ਦੇ ਵਿੱਚ ਸਾਡਾ ਇੰਨਾ ਵੱਡਾ ਵਿਸ਼ਵਾਸ ਕਿ ਪਰਮੇਸ਼ਰ ਸਾਡੀ ਹਰ ਇੱਕ ਗੱਲ ਨੂੰ ਮੰਨਦਾ। ਅਗਰ ਇਹ ਸਾਰੀਆਂ ਉਦਾਹਰਨਾਂ, ਇਹ ਸਾਰੀਆਂ ਗੱਲਾਂ ਅਸੀਂ ਸੁਣਾਂਗੇ, ਉਹ ਲੋਕ ਸੁਣਨਗੇ ਜਿਹੜੇ ਵਿਸ਼ਵਾਸ ਵਿੱਚ ਹਾਲੇ ਕੱਚੇ ਆ ਅਤੇ ਉਹ ਫਿਸਲ ਸਕਦੇ ਤੁਹਾਡੀਆਂ ਗੱਲਾਂ ਨੂੰ ਸੁਣ ਕੇ। ਅਤੇ ਪਰਮੇਸ਼ਰ ਨੇ ਕਿਹਾ ਤੁਸੀਂ ਕਿਸੇ ਦੀ ਠੋਕਰ ਦਾ ਕਾਰਨ ਨਾ ਬਣੋ। ਤੋ ਅਸੀਂ ਕਿਸੇ ਦੀ ਠੋਕਰ ਦਾ ਕਾਰਨ ਬਣ ਰਹੇ ਹਾਂ, ਕਿਉਂਕਿ ਜਿਹੜਾ ਨਵਾਂ ਨਵਾਂ ਵਿਸ਼ਵਾਸ 'ਚ ਆਇਆ ਉਹਨੂੰ ਇਹੀ ਲੱਗੇਗਾ ਤੁਹਾਡੇ ਵੱਲ ਦੇਖ ਕੇ ਕਿ ਹਾਂ, ਜੇ ਇਹ ਪਾਪ ਕਰਕੇ ਪਰਮੇਸ਼ਰ ਇਹਦੀ ਹਰ ਇੱਕ ਗੱਲ ਨੂੰ ਸੁਣਦਾ ਅਤੇ ਮੰਨਦਾ, ਔਰ ਅਗਰ ਮੈਂ ਪਾਪ ਕਰ ਲਾਂਗਾ ਤਾਂ ਮੈਨੂੰ ਪਰਮੇਸ਼ਰ ਕੀ ਕਰੂਗਾ, ਮੇਰੀ ਵੀ ਹਰ ਇੱਕ ਗੱਲ ਨੂੰ ਪਰਮੇਸ਼ਰ ਮੰਨੂਗਾ।
ਤੋ ਸਾਨੂੰ ਚਾਹੀਦਾ ਆ ਕਿ ਅਸੀਂ ਆਪਣੀ ਚਾਲ ਨੂੰ ਪਵਿੱਤਰਤਾਈ ਦੇ ਵਿੱਚ ਚਲਾਈਏ। ਔਰ ਜੋ ਵੀ ਅੱਜ ਕੱਲ੍ਹ ਜੋ ਗਰਲਫਰੈਂਡ ਬੋਆਏਫਰੈਂਡ ਦਾ ਟਰੈਂਡ ਚੱਲ ਰਿਹਾ ਆ, ਇਹ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਘਿਨਾਉਣਾ ਆ, ਕਿਉਂਕਿ ਪਰਮੇਸ਼ਵਰ ਨੇ ਕਿਹਾ ਆ ਕਿ ਮੈਂ ਤੁਹਾਨੂੰ ਤੁਹਾਡੀ ਹੱਡੀ ਦਿੱਤੀ ਆ, ਜੋ ਵੀ ਤੁਹਾਡੀ ਪਸਲੀ ਆ ਪਰਮੇਸ਼ਰ ਨੇ ਤੁਹਾਨੂੰ ਦਿੱਤੀ ਆ, ਤੁਸੀਂ ਉਹਦੇ ਲਈ ਪ੍ਰਾਰਥਨਾ ਕਰੋ। ਪਰਮੇਸ਼ਰ ਨੇ ਹਰ ਕਿਸੇ ਦੇ ਲਈ ਜੀਵਨ ਸਾਥੀ ਨੂੰ ਠਹਿਰਾਇਆ ਆ। ਅਗਰ ਤੁਸੀਂ ਪਰਮੇਸ਼ਰ ਵਿੱਚ ਨਹੀਂ ਵੀ ਹੈਗੇ ਤੇ ਪਰਮੇਸ਼ਰ ਨੇ ਇਹਨਾਂ ਗੱਲਾਂ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ, ਕਿਉਂਕਿ ਅਸੀਂ ਸਭ ਜਨ, ਚਾਹੇ ਕੋਈ ਪ੍ਰਭੂ ਦੇ ਵਿੱਚ ਹੈ ਚਾਹੇ ਕੋਈ ਨਹੀਂ ਆ, ਪਰਮੇਸ਼ਰ ਨੇ ਸਾਨੂੰ ਆਪਣੇ ਧੀਆਂ ਪੁੱਤਰ ਬਣਾਇਆ, ਪਰਮੇਸ਼ਰ ਨੇ ਸਾਨੂੰ ਆਪਣੀ ਸੰਤਾਨ ਬਣਾਇਆ ਆ। ਤੋ ਅਸੀਂ ਵੀ ਪਰਮੇਸ਼ਰ ਦੀ ਸੰਤਾਨ ਆ। ਜਿਹੜੇ ਪ੍ਰਭੂ ਵਿੱਚ ਨਹੀਂ ਵੀ ਹੈਗੇ ਉਹ ਵੀ ਪ੍ਰਭੂ ਦੀ ਸੰਤਾਨ ਆ। ਤੋ ਸਾਨੂੰ ਚਾਹੀਦਾ ਆ ਕਿ ਉਸ ਰੱਬ ਦੇ ਨਾਮ ਨੂੰ ਲਾਜ ਨਾ ਲਾਈਏ, ਪਰ ਅਸੀਂ ਪਵਿੱਤਰਤਾਈ ਮੰਗੀਏ ਪਰਮੇਸ਼ਰ ਕੋਲੋਂ। ਅਗਰ ਤੁਹਾਡਾ ਮੈਰਿਜ ਦਾ ਕੋਈ ਮਨ ਆ ਤੋ ਇੱਦਾਂ ਤੁਸੀਂ ਵਿਭਚਾਰ ਵਿੱਚ ਆਪਣੀ ਜ਼ਿੰਦਗੀ ਨੂੰ ਖਰਾਬ ਨਾ ਕਰੋ ਔਰ ਦੂਜਿਆਂ ਦੀ ਜ਼ਿੰਦਗੀ ਨੂੰ ਵੀ ਖਰਾਬ ਨਾ ਕਰੋ, ਪਰ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੋ। ਪਵਿੱਤਰਤਾਈ ਵਿੱਚ ਚੱਲਦੇ ਹੋਏ ਪਰਮੇਸ਼ਰ ਤੁਹਾਨੂੰ ਉਹ ਦੇਗਾ ਜਿਹੜਾ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਊਗਾ। ਬੇਸ਼ੱਕ ਜਿੱਦਾਂ ਅਬਰਾਹਮ ਦੀ ਘਰਵਾਲੀ ਨੇ, ਅਬਰਾਹਮ ਦੀ ਪਤਨੀ ਨੇ ਉਹਦੇ ਲਈ ਉਹ ਦਾਸੀ ਨੂੰ ਖੜ੍ਹੇ ਕੀਤਾ ਸੀਗਾ, ਉਹ ਦਾਸੀ ਹਾਜ਼ਰਾ ਨੂੰ, ਕਿ ਇਹ ਮੇਰੇ ਲਈ ਪੁੱਤਰ ਜਣੇਗੀ। ਉਸ ਸਮੇਂ 'ਤੇ ਉਹਨੂੰ ਲੱਗਿਆ ਸੀ ਕਿ ਇਹ ਬਿਲਕੁਲ ਸਹੀ ਆ, ਪਰ ਪਰਮੇਸ਼ਰ ਨੇ ਦੇਖੋ ਉਹਨੂੰ ਵੀ ਮਾਫ ਨਹੀਂ ਕੀਤਾ। ਇਬਰਾਹਿਮ ਦੀ ਜਿਹੜੀ ਪਤਨੀ ਸੀਗੀ, ਪਰਮੇਸ਼ਰ ਦੇ ਸਾਹਮਣੇ ਉਹ ਬਿਲਕੁਲ ਸਹੀ ਸੀਗੇ, ਦੋਨੋਂ ਪਰਮੇਸ਼ਰ ਦਾ ਡਰ ਭੈ ਰੱਖਣ ਵਾਲੇ ਸੀ, ਪਰ ਉਹਨੇ ਇੱਕੋ ਫੈਸਲਾ ਲਿਆ ਸੀਗਾ ਜਿਹੜਾ ਉਹਨੇ ਗਲਤ ਲਿਆ ਸੀ, ਜੋ ਪਰਮੇਸ਼ਰ ਦੇ ਵੱਲੋਂ ਨਹੀਂ ਸੀ। ਤਾਂ ਪਰਮੇਸ਼ਰ ਨੇ ਉਹਦੀ ਵੀ ਉਹਨੂੰ ਸਜ਼ਾ ਦਿੱਤੀ ਕਿ ਉਹ ਅਗ ਅਗਲੇ ਸਮੇਂ ਵਿੱਚ ਜਾ ਕੇ ਉਹੀ ਪੁੱਤਰ ਉਹਦੇ ਪੁੱਤਰ ਦੇ ਨਾਲ ਵੈਰ ਰੱਖਣ ਲੱਗਾ। ਤੋ ਉਹ ਜਿਹੜੀ ਦਾਸੀ ਸੀਗੀ ਉਹ ਉਹ ਤੋਂ ਘਿਰਣਾ ਕਰਨ ਲੱਗੀ, ਉਹਦੇ ਨਾਲ ਈਰਖਾ ਕਰਨ ਲੱਗੀ। ਅਤੇ ਉਸ ਸਮੇਂ ਇਬਰਾਹਿਮ ਦੀ ਪਤਨੀ ਨੂੰ, ਸਾਰਾ ਨੂੰ ਦੁੱਖ ਹੋਇਆ ਕਿ ਇਹ ਮੇਰੇ ਨਾਲ ਗਲਤ ਕਰ ਰਹੀ ਆ। ਤੋ ਇਸੇ ਤਰ੍ਹਾਂ ਅਗਰ ਪਰਮੇਸ਼ਰ ਨੇ ਉਹਨਾਂ ਦੀ ਉਸ ਗਲਤੀ ਨੂੰ ਮਾਫ ਨਹੀਂ ਕੀਤਾ ਤੇ ਪਰਮੇਸ਼ਰ ਸਾਡੀ ਗਲਤੀ ਨੂੰ ਵੀ ਮਾਫ ਨਹੀਂ ਕਰੂਗਾ। ਪਰਮੇਸ਼ਰ ਨੇ ਕਿਹਾ ਆ ਕਿ ਜਿਹੜਾ ਦਾਸੀ ਜਿਹੜਾ ਦਾਸੀ ਦਾ ਪੁੱਤਰ ਆ ਉਹ ਆਜ਼ਾਦ ਇਸਤਰੀ ਦੇ ਪੁੱਤਰ ਨਾਲ ਵਾਰਿਸ ਨਹੀਂ ਹੋਊਗਾ। ਕਹਿਣ ਦਾ ਭਾਵ ਕਿ ਜਿਹੜੇ ਪਾਪੀ ਆ, ਜਿਹੜੇ ਵਿਭਚਾਰੀ ਆ, ਉਹ ਧਾਰਮਿਕਤਾ ਵਾਲੇ ਧਾਰਮਿਕ ਇਨਸਾਨਾਂ ਦੇ ਨਾਲ ਨਹੀਂ ਰਹਿ ਸਕਦੇ, ਉਹ ਪਵਿੱਤਰ ਇਨਸਾਨਾਂ ਦੇ ਨਾਲ ਨਹੀਂ ਰਹਿ ਸਕਦੇ, ਉਹ ਸਵਰਗ ਵਿੱਚ ਨਹੀਂ ਰਹਿ ਸਕਦੇ। ਪਰਮੇਸ਼ਰ ਦਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਆ। ਪਰਮੇਸ਼ਰ ਨੇ ਕਿਹਾ ਕਿ ਅਜਿਹੇ ਲੋਕਾਂ ਨੂੰ ਮੇਰੇ ਵਿੱਚੋਂ ਕੱਢ ਦਿਓ। ਅਗਰ ਪਰਮੇਸ਼ਰ ਨੇ ਉਸ ਹਾਜ਼ਰਾ ਦੇ ਪੁੱਤਰ ਨੂੰ ਕੱਢ ਦਿੱਤਾ।
ਇਬਰਾਹਿਮ ਦੇ ਘਰ ਵਿੱਚੋਂ ਅਗਰ ਸਾਰਾ ਸਾਰਾ ਦੇ ਘਰ ਦੇ ਵਿੱਚੋਂ, ਇਬਰਾਹਿਮ ਦੇ ਘਰ ਦੇ ਵਿੱਚੋਂ ਹਾਜ਼ਰਾ ਨੂੰ ਔਰ ਹਾਜ਼ਰਾ ਦੇ ਪੁੱਤਰ ਨੂੰ ਕੱਢ ਦਿੱਤਾ, ਤੇ ਉਹ ਸਾਨੂੰ ਵੀ ਸਵਰਗ ਵਿੱਚੋਂ ਕੱਢਣ ਲੱਗੇ ਟਾਈਮ ਨਹੀਂ ਲਾਊਗਾ, ਕਿਉਂਕਿ ਇਹ ਤਾਂ ਸੰਸਾਰਿਕ ਘਰ ਸੀਗਾ, ਪਰ ਉਹ ਜੋ ਆ ਉਹ ਸਵਰਗੀ ਘਰ ਆ, ਸਵਰਗ ਆ ਉਹ, ਜਿੱਥੇ ਪਾਪ ਦਾ ਅੰਸ਼ ਵੀ ਨਹੀਂ ਹੈਗਾ। ਇਸ ਲਈ ਸਾਨੂੰ ਚਾਹੀਦਾ ਆ ਕਿ ਅਸੀਂ ਦਾਸੀ ਦੀ ਨਹੀਂ ਸਗੋਂ ਆਜ਼ਾਦ ਦੀ ਸੰਤਾਨ ਬਣੀਏ। ਸਾਨੂੰ ਫਖਰ ਹੋਣਾ ਚਾਹੀਦਾ ਆ ਕਿ ਪਰਮੇਸ਼ਰ ਨੇ ਸਾਨੂੰ ਆਪਣੇ ਧੀਆਂ ਪੁੱਤਰ ਬਣਾਇਆ ਆ। ਸੋ ਅਸੀਂ ਆਪਣੇ ਉਹ ਸਾਰੇ ਕੰਮ ਛੱਡ ਦਈਏ ਜੋ ਅਸੀਂ ਗਲਤ ਕਰਦੇ ਹਾਂ। ਔਰ ਇਕੱਲਾ ਵਿਭਚਾਰ ਨਹੀਂ ਆ, ਹੋਰ ਵੀ ਬਹੁਤ ਸਾਰੇ ਕੰਮ ਆ ਜੋ ਸਾਨੂੰ ਸਾਰਿਆਂ ਨੂੰ ਹੀ ਪਤਾ ਆ ਕਿ ਪਰਮੇਸ਼ਰ ਵਿੱਚ ਗਲਤ ਆ, ਉਹਨਾਂ ਨੂੰ ਅਸੀਂ ਛੱਡ ਦਈਏ, ਕਿਤੇ ਅਸੀਂ ਗੁਲਾਮੀ ਦੀ ਸੰਤਾਨ ਨਾ ਰਹੀਏ ਔਰ ਅਸੀਂ ਕੱਢ ਦਿੱਤੇ ਨਾ ਜਾਈਏ, ਪਰ ਅਸੀਂ ਆਜ਼ਾਦ ਦੀ ਸੰਤਾਨ ਹੋ ਕੇ ਆਪਣੇ ਪਿਤਾ ਦੇ ਘਰ ਦੇ ਵਿੱਚ ਵਾਸ ਕਰੀਏ ਔਰ ਆਪਣੇ ਪਿਤਾ ਦੇ ਨਾਲ ਹਮੇਸ਼ਾ ਹਮੇਸ਼ਾ ਦੇ ਲਈ ਰਹੀਏ। ਤੋ ਸਾਨੂੰ ਚਾਹੀਦਾ ਆ ਕਿ ਜਿੰਨੇ ਵੀ ਭੈਣ ਭਰਾ ਆ, ਜਿੰਨੇ ਵੀ ਯੰਗ ਸਾਡੇ ਭੈਣ ਭਰਾ ਆ, ਅਗਰ ਕੋਈ ਵਿਭਚਾਰ ਦੇ ਵਿੱਚ ਬਹੁਤ ਜ਼ਿਆਦਾ ਡੀਪ ਜਾ ਚੁੱਕਿਆ, ਬਹੁਤ ਜ਼ਿਆਦਾ ਗਲਤ ਹੋ ਚੁੱਕਿਆ ਆ, ਤੇ ਉਹਨੂੰ ਚਾਹੀਦਾ ਹੈ ਕਿ ਅੱਜ ਤੌਬਾ ਕਰੇ ਔਰ ਪਰਮੇਸ਼ਰ ਦੇ ਕੋਲੋਂ ਮਾਫੀ ਮੰਗੇ, ਕਿਉਂਕਿ ਜੋ ਸਾਡਾ ਸੱਚਾ ਪਿਆਰ ਕਰਨ ਵਾਲਾ ਉਹ ਸਾਨੂੰ ਯਹੋਵਾ ਪਰਮੇਸ਼ਰ ਔਰ ਪ੍ਰਭੂ ਯੀਸ਼ੂ ਮਸੀਹ ਹੀ ਕਰਦੇ, ਕਿਉਂਕਿ ਉਹਨਾਂ ਦੋਨਾਂ ਨੇ, ਪ੍ਰਭੂ ਯੀਸ਼ੂ ਮਸੀਹ ਨੇ ਔਰ ਪਰਮੇਸ਼ਰ ਯਹੋਵਾ ਨੇ ਸਾਡੇ ਲਈ ਬਹੁਤ ਕੁਛ ਕੁਰਬਾਨ ਕੀਤਾ। ਉਹਨੇ ਬਹੁਤ ਤਿਆਗ ਕੀਤਾ, ਉਹਨੇ ਆਪਣੇ ਹੱਥਾਂ ਦੇ ਨਾਲ ਸ੍ਰਿਸ਼ਟੀ ਨੂੰ ਬਣਾਇਆ ਔਰ ਇਨਸਾਨ ਉਹਦੇ ਨਾਲ ਧੋਖੇਬਾਜ਼ ਹੋ ਗਿਆ। ਤਾਂ ਪਰਮੇਸ਼ਰ ਨੇ ਸਾਡੇ ਲਈ ਬਹੁਤ ਜ਼ਿਆਦਾ ਦੁੱਖ ਝੱਲੇ ਆ। ਇਸ ਲਈ ਸਾਨੂੰ ਚਾਹੀਦਾ ਆ ਕਿ ਅਸੀਂ ਆਦਮ ਔਰ ਹਵਾ ਵਾਲੀ ਗਲਤੀ ਦੁਬਾਰਾ ਨਾ ਦੁਹਰਾਈਏ, ਅਸੀਂ ਪਰਮੇਸ਼ਰ ਦੇ ਦਿਲ ਨੂੰ ਠੇਸ ਨਾ ਲਾਈਏ, ਪਰ ਅਸੀਂ ਹਰ ਇੱਕ ਵਿਭਚਾਰ ਵਿੱਚੋਂ ਅਗਰ ਅਸੀਂ ਆਪਣੇ ਆਪ ਨਹੀਂ ਨਿਕਲ ਸਕਦੇ, ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਆ ਕਿ ਅਸੀਂ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੀਏ। ਅਗਰ ਕੋਈ ਭੈਣ ਭਰਾ ਆ ਜੋ ਵਿਭਚਾਰ ਦੇ ਵਿੱਚ ਫਸ ਚੁੱਕਿਆ ਪਰ ਉਹ ਨਿਕਲਣਾ ਚਾਹੁੰਦਾ ਆ, ਜਿਹਦਾ ਆਤਮਾ ਉਹਨੂੰ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਇਹ ਗਲਤ ਆ, ਤਾਂ ਭੈਣ ਤੋਂ ਭਰਾਵੋ ਜਾਗ ਜਾਓ, ਅੱਜ ਇਸ ਕੰਮ ਨੂੰ ਛੱਡ ਦਿਓ, ਕਿਉਂਕਿ ਪਰਮੇਸ਼ਰ ਤੁਹਾਨੂੰ ਕਹਿ ਰਿਹਾ ਆ। ਅਗਰ ਤੁਹਾਡੇ ਤੁਹਾਡਾ ਆਤਮਾ ਤੁਹਾਨੂੰ ਬਾਰ-ਬਾਰ ਇਹ ਕਹਿ ਰਿਹਾ ਕਿ ਤੂੰ ਇਸ ਰਿਲੇਸ਼ਨ ਚੋਂ ਬਾਹਰ ਨਿਕਲ, ਤਾਂ ਅੱਜ ਨਿਕਲ ਜਾਓ, ਕਿਉਂਕਿ ਪਰਮੇਸ਼ਰ ਦਾ ਆਤਮਾ ਤੁਹਾਡੇ ਨਾਲ ਗੱਲ ਕਰ ਰਿਹਾ। ਪਰਮੇਸ਼ਰ ਦਾ ਆਤਮਾ ਇੱਕ ਵਾਰੀ ਗੱਲ ਕਰੇਗਾ, ਦੋ ਵਾਰੀ ਕਰੇਗਾ, ਤਿੰਨ ਵਾਰੀ ਕਰੇਗਾ, ਚੌਥੀ ਵਾਰ ਪਰਮੇਸ਼ਰ ਤੁਹਾਨੂੰ ਤੁਹਾਡੇ ਹਾਲ 'ਤੇ ਛੱਡ ਦੇਗਾ। ਫਿਰ ਤੁਸੀਂ ਚਾਹ ਕੇ ਵੀ ਇਸ ਜ਼ਹਿਰ ਦੇ ਵਿੱਚੋਂ, ਇਸ ਦਲਦਲ ਦੇ ਵਿੱਚੋਂ ਕਦੇ ਨਿਕਲ ਨਹੀਂ ਪਾਓਗੇ। ਪਰਮੇਸ਼ਰ 'ਤੇ ਭਰੋਸਾ ਰੱਖੋ। ਪਰਮੇਸ਼ਰ ਨੇ ਤੁਹਾਡੇ ਲਈ ਬਹੁਤ ਅੱਛਾ ਜੀਵਨ ਸਾਥੀ ਚੁਣਿਆ ਆ। ਪਰਮੇਸ਼ਰ ਨੇ ਆਉਣ ਵਾਲੀ ਲਾਈਫ ਤੁਹਾਡੀ ਬਹੁਤ ਵਧੀਆ ਰੱਖੀ ਹੋਈ ਆ। ਔਰ ਸੱਚਮੁੱਚ ਇਸ ਵਿਭਚਾਰ ਦੇ ਵਿੱਚ ਸਿਰਫ ਔਰ ਸਿਰਫ ਸ਼ਰਮਿੰਦਗੀ ਹਾਸਿਲ ਹੋਵੇਗੀ, ਹੋਰ ਕੁਛ ਨਹੀਂ। ਪਰਮੇਸ਼ਰ ਨੇ ਕਿਹਾ, ਮੇਰੇ ਅੱਗੇ ਦੁਆਵਾਂ ਪ੍ਰਾਰਥਨਾ ਕਰਨ ਵਾਲੇ ਹੋਵੋ, ਮੇਰੇ ਨਾਲ ਵਫਾਦਾਰੀ ਰੱਖਣ ਵਾਲੇ ਹੋਵੋ। ਤੋ ਅੱਜ ਅਸੀਂ ਇਹਨਾਂ ਵਚਨਾਂ ਦੇ ਦੁਆਰਾ ਪ੍ਰਾਰਥਨਾ ਕਰਦੇ ਹਾਂ Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਮੇਰੇ ਸਮਰਥੀ ਪਰਮੇਸ਼ਰ ਜੀ। ਅੱਜ ਦੁਪਹਿਰ ਦੀ ਹਜ਼ੂਰੀ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਅੱਜ ਜੋ ਤੁਸੀਂ ਸਾਨੂੰ ਦੁਪਹਿਰ ਦੀ ਹਜ਼ੂਰੀ ਦਾ ਸਮਾਂ ਦਿੱਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ। ਉਹ ਸੱਚਮੁੱਚ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਜੋ ਤੁਸੀਂ ਸਾਨੂੰ ਅੱਜ ਸਵਰਗੀ ਮੰਨੇ ਦੇ ਨਾਲ ਰਜਾਇਆ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪ੍ਰਭੂ ਜੀ, ਜੋ ਤੁਸੀਂ ਸਾਨੂੰ ਅੱਜ ਦਾ ਵਚਨ ਦਿੱਤਾ ਮੇਰੇ ਮਹਾਨ ਖੁਦਾ, ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਖੁਦਾ। ਮੇਰੇ ਮਹਾਨ ਪਰਮੇਸ਼ਰ ਜੀ, ਸੱਚਮੁੱਚ ਪ੍ਰਭੂ ਜੀ, ਜੋ ਵੀ ਤੁਸੀਂ ਅੱਜ ਮੈਨੂੰ ਸ਼ਬਦ ਦਿੱਤੇ ਖੁਦਾਵੰਦ ਜੀ ਇਸ ਵਚਨ ਦੇ ਵਿੱਚ ਬੋਲਣ ਦੇ ਲਈ ਮੇਰੇ ਮਹਾਨ ਖੁਦਾ, ਅਗਰ ਉਹਨਾਂ ਦੇ ਵਿੱਚੋਂ ਪ੍ਰਭੂ ਜੀ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਖੁਦਾ, ਮੈਨੂੰ ਮਾਫ ਕਰਨਾ ਪਰਮੇਸ਼ਰ ਜੀ। ਅੱਜ ਜੋ ਵੀ ਤੁਸੀਂ ਮੇਰੇ ਮਨ ਦੇ ਵਿੱਚ ਗੱਲਾਂ ਪਾਈਆਂ ਖੁਦਾ, ਉਹ ਗੱਲਾਂ ਨੂੰ ਪਰਮੇਸ਼ਰ ਜੀ ਜਿਹੜੇ ਵੀ ਲੋਕ ਸੁਣਨ ਪਰਮੇਸ਼ਰ ਇਸ ਵਚਨ ਨੂੰ ਖੁਦਾ, ਉਹਨਾਂ ਨੂੰ ਅਕਲ ਬੁੱਧ ਗਿਆਨ ਦਾ ਆਤਮਾ ਦੇਣਾ ਤਾਂ ਕਿ ਉਹ ਇਸ ਗਹਿਰੇ ਭੇਦ ਨੂੰ ਸਮਝ ਸਕਣ। ਪਰਮੇਸ਼ਰ ਜੀ, ਸੱਚਮੁੱਚ ਖੁਦਾ ਮੇਰੇ ਵਿੱਚ ਕੋਈ ਖੂਬੀ ਕੋਈ ਲਿਆਕਤ ਨਹੀਂ ਆ ਖੁਦਾ ਕਿ ਮੈਂ ਕਿਸੇ ਨੂੰ ਸਮਝਾ ਸਕਾਂ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਆ ਜੋ ਸਾਨੂੰ ਅਕਲ ਬੁੱਧ ਗਿਆਨ ਦਾ ਆਤਮਾ ਦਿੰਨੇ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਦੇ ਜੀਵਨ ਨੂੰ ਪਰਮੇਸ਼ਰ ਜੀ ਆਪਣੇ ਹੱਥਾਂ ਵਿੱਚ ਲੈ ਲਓ ਖੁਦਾ। ਜਿਹੜੇ ਭੈਣ ਭਰਾ ਖੁਦਾਵੰਦ ਜੀ ਇਸ ਦੁਆ ਪ੍ਰਾਰਥਨਾ ਨੂੰ ਸੁਣ ਰਹੇ ਖੁਦਾ, ਜਿਨ੍ਹਾਂ ਨੇ ਇਸ ਵਚਨ ਨੂੰ ਸੁਣਿਆ, ਅਗਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵਿਵਚਾਰ ਜਾਂ ਕੋਈ ਵੀ ਗਲਤ ਕੰਮ ਆ, ਜਾਂ ਕੋਈ ਵੀ ਹਨੇਰੇ ਦਾ ਕੰਮ ਆ ਜਾਂ ਗੁਲਾਮੀ ਦਾ ਕੰਮ ਆ ਪਰਮੇਸ਼ਰ ਜੀ, ਜੋ ਪ੍ਰਭੂ ਦੇ ਵਿੱਚ ਆਣ ਕੇ ਵੀ ਉਸ ਨੂੰ ਛੱਡ ਨਹੀਂ ਸਕੇ ਮੇਰੇ ਮਹਾਨ ਪਰਮੇਸ਼ਰ ਜੀ, ਅੱਜ ਉਹਨਾਂ ਦੀ ਮਦਦ ਸਹਾਇਤਾ ਅਗਵਾਈ ਕਰੋ ਖੁਦਾ। ਸੱਚਮੁੱਚ ਪਰਮੇਸ਼ਰ ਜੀ, ਜਿਨ੍ਹਾਂ ਭੈਣਾਂ ਭਰਾਵਾਂ ਨੂੰ ਤੁਸੀਂ ਉਹਨਾਂ ਦੇ ਮਨ ਦੇ ਵਿੱਚ ਕਿਹਾ ਕਿ ਇਸ ਕੰਮ ਨੂੰ ਛੱਡ ਦਿਓ, ਪਰ ਉਹ ਉਸ ਨੂੰ ਛੱਡਣਾ ਨਹੀਂ ਚਾਹੁੰਦੇ ਜਾਂ ਫਿਰ ਛੱਡ ਨਹੀਂ ਪਾਉਂਦੇ ਮੇਰੇ ਮਹਾਨ ਖੁਦਾ, ਸੱਚਮੁੱਚ ਅੱਜ ਉਹਨਾਂ ਨੂੰ ਦੁਬਾਰਾ ਬੁਲਾਓ ਖੁਦਾਵੰਦ ਜੀ। ਉਹਨਾਂ ਨੂੰ ਦੁਬਾਰਾ ਪ੍ਰਭੂ ਜੀ ਗੱਲ ਕਰੋ ਕਿ ਉਹ ਉਸ ਕੰਮ ਨੂੰ, ਇਸ ਗੰਦੇ ਵਿਵਚਾਰ ਨੂੰ ਛੱਡ ਸਕਣ, ਗੰਦੀਆਂ ਆਦਤਾਂ ਨੂੰ ਛੱਡ ਸਕਣ ਜੋ ਪ੍ਰਭੂ ਤੁਹਾਨੂੰ ਪਸੰਦ ਨਹੀਂ ਆ ਮੇਰੇ ਮਹਾਨ ਖੁਦਾ। ਅੱਜ ਹਰ ਇੱਕ ਭੈਣ ਭਰਾ ਨੂੰ ਇਸ ਪ੍ਰਭੂ ਜੀ ਵਿਵਚਾਰ ਦੀ ਦਲਦਲ ਵਿੱਚੋਂ ਕੱਢ ਲਓ, ਕਿਉਂਕਿ ਪ੍ਰਭੂ ਜੀ ਇਸ ਵਿਵਚਾਰ ਨੇ ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਨਰਕ ਦੇ ਵਿੱਚ ਸੁੱਟ ਦਿੱਤਾ ਮੇਰੇ ਮਹਾਨ ਖੁਦਾ, ਜੋ ਦੁਬਾਰਾ ਜੀਵਨ ਨਹੀਂ ਪਾ ਸਕੀਆਂ ਮੇਰੇ ਮਹਾਨ ਪਰਮੇਸ਼ਰ। ਜਿੰਨੀਆਂ ਵੀ ਰੂਹਾਂ ਖੁਦਾ ਸਾਡੇ ਵੱਸ ਵਿੱਚ ਆ ਮੇਰੇ ਮਹਾਨ ਖੁਦਾਵੰਦ ਜੀ, ਜਿਨ੍ਹਾਂ ਨੂੰ ਅਸੀਂ ਬਚਾ ਸਕਦੇ ਹਾਂ, ਜੋ ਹਲੇ ਵਿਵਚਾਰ ਦੇ ਵਿੱਚ ਨਵਾਂ ਨਵਾਂ ਪਏ ਆ, ਜਾਂ ਫਿਰ ਪ੍ਰਭੂ ਜੀ ਜਿਨ੍ਹਾਂ ਨੇ ਵਿਵਚਾਰ ਦੇ ਵਿੱਚ ਕਾਫੀ ਸਾਲ ਗੁਜ਼ਾਰ ਦਿੱਤੇ, ਪਰਮੇਸ਼ਰ ਜੀ ਉਹਨਾਂ ਨੂੰ ਮਾਫ ਕਰੋ। ਸੱਚਮੁੱਚ ਪਰਮੇਸ਼ਰ ਉਹਨਾਂ ਨੂੰ ਵਾਪਸ ਮੁੜ ਕੇ ਲਿਆਓ ਔਰ ਆਪਣੀ ਮਹਿਮਾ ਦੇ ਲਈ ਇਸਤੇਮਾਲ ਕਰੋ, ਕਿਉਂਕਿ ਸਾਨੂੰ ਤੁਸੀਂ ਵਿਵਚਾਰ ਦੇ ਲਈ ਨਹੀਂ ਚੁਣਿਆ, ਪਰ ਤੁਸੀਂ ਸਾਨੂੰ ਆਪਣੀ ਮਹਿਮਾ ਦੇ ਲਈ ਚੁਣਿਆ ਮੇਰੇ ਮਹਾਨ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਨੂੰ ਇਸ ਗੰਦੀ ਦਲਦਲ ਵਿੱਚੋਂ ਬਾਹਰ ਕੱਢੋ ਖੁਦਾਵੰਦ ਜੀ। ਔਰ ਪ੍ਰਭੂ ਜੀ ਸੱਚਮੁੱਚ ਤੁਸੀਂ ਇਹਨਾਂ ਨੂੰ ਸੱਚੇ ਸਹਾਇਕ ਦਿਓ ਜੋ ਤੁਹਾਡੇ ਵੱਲੋਂ ਹੋਣ ਮੇਰੇ ਮਹਾਨ ਖੁਦਾ। ਪ੍ਰਭੂ ਜੀ ਸੱਚਮੁੱਚ ਤੁਸੀਂ ਸਾਨੂੰ ਅਜਿਹਾ ਪਿਆਰ ਕੀਤਾ ਕਿ ਤੁਸੀਂ ਆਪਣਾ ਇਕਲੌਤਾ ਪੁੱਤਰ ਵੀ ਸਾਡੇ ਲਈ ਕੁਰਬਾਨ ਕਰ ਦਿੱਤਾ ਪ੍ਰਭੂ ਜੀ। ਔਰ ਸਾਡੇ ਲਈ ਪ੍ਰਭੂ ਜੀ ਦੁਨਿਆਵੀ ਪਿਆਰ ਕੁਛ ਨਹੀਂ ਆ ਖੁਦਾ।
ਪ੍ਰਭੂ ਜੀ, ਸੱਚਮੁੱਚ ਦੁਨੀਆ ਵਿੱਚ ਕੋਈ ਐਸਾ ਇਨਸਾਨ ਨਹੀਂ ਆ ਜੋ ਸਾਡੇ ਲਈ ਆਪਣੀ ਜਾਨ ਨੂੰ ਕੁਰਬਾਨ ਕਰ ਸਕੇ, ਜੋ ਸਾਡੇ ਲਈ ਆਪਣੇ ਕਤਰੇ ਕਤਰੇ ਨੂੰ ਬਹਾ ਦੇਵੇ। ਪ੍ਰਭੂ ਜੀ, ਅਗਰ ਕੋਈ ਬਹਾ ਵੀ ਦਊਗਾ, ਪਰ ਪਰਮੇਸ਼ਰ ਜੀ, ਉਸ ਲਹੂ ਦੇ ਨਾਲ ਸਾਡਾ ਕੋਈ ਵੀ ਫਾਇਦਾ ਨਹੀਂ ਆ ਮੇਰੇ ਖੁਦਾ। ਤੁਹਾਡਾ ਲਹੂ ਪਰਮੇਸ਼ਰ ਜੀ ਸਾਨੂੰ ਹਰ ਇੱਕ ਪਾਪ ਤੋਂ ਧੋ ਕੇ ਸ਼ੁੱਧ ਕਰ ਗਿਆ ਮੇਰੇ ਖੁਦਾ, ਪਰ ਪ੍ਰਭੂ ਜੀ, ਇਨਸਾਨੀ ਲਹੂ ਸਾਨੂੰ ਕੁਛ ਵੀ ਹਾਸਲ ਨਹੀਂ ਕਰਾ ਸਕਦਾ ਪ੍ਰਭੂ ਜੀ, ਕੋਈ ਵੀ ਸਾਨੂੰ ਉਹ ਤੋਂ ਫਾਇਦਾ ਨਹੀਂ ਹੋਏਗਾ ਮੇਰੇ ਮਹਾਨ ਖੁਦਾ। ਇਸ ਲਈ ਅਸੀਂ ਤੁਹਾਡੇ ਪਿਆਰ 'ਚ ਰਹੀਏ ਖੁਦਾ, ਅਸੀਂ ਤੁਹਾਨੂੰ ਪਿਆਰ ਕਰਦੇ ਰਹੀਏ ਪ੍ਰਭੂ ਜੀ, ਤੁਸੀਂ ਸਾਨੂੰ ਪਿਆਰ ਕਰਦੇ ਰਹੋ ਮੇਰੇ ਮਹਾਨ ਖੁਦਾ। ਸਾਨੂੰ ਦੁਨੀਆ 'ਤੇ ਕਿਸੇ ਵੀ ਝੂਠੇ ਪਿਆਰ ਦੀ ਜ਼ਰੂਰਤ ਨਾ ਪਵੇ ਮੇਰੇ ਮਹਾਨ ਖੁਦਾਵੰਦ ਜੀ। ਪ੍ਰਭੂ ਜੀ, ਹਰ ਇੱਕ ਭੈਣ ਭਾਈ ਦੀ ਜ਼ਿੰਦਗੀ ਨੂੰ ਬਚਾ ਲਓ ਪਰਮੇਸ਼ਰ ਜੀ, ਜੋ ਅੱਜ ਨਰਕ ਦੇ ਦਰਵਾਜ਼ੇ 'ਤੇ ਖਲੋਤੇ ਹੋਏ ਆ ਮੇਰੇ ਮਹਾਨ ਖੁਦਾ, ਉਹਨਾਂ ਨੂੰ ਬਾਂਹ ਫੜ ਕੇ ਖਿੱਚੋ ਔਰ ਪ੍ਰਭੂ ਜੀ ਉਹਨਾਂ ਨੂੰ ਸਵਰਗ ਰਾਜ ਦੇ ਰਾਸ ਵੱਲ ਲਾਓ ਮੇਰੇ ਮਹਾਨ ਪਰਮੇਸ਼ਰ। ਦਇਆ ਕਰੋ, ਕਿਰਪਾ ਕਰੋ ਖੁਦਾ ਮੇਰੇ ਸਮਰਥੀ ਪਰਮੇਸ਼ਰ ਜੀ। ਜੋ ਭੈਣ ਭਰਾ ਖੁਦਾਵੰਦ ਜੀ ਆਪਣੇ ਪਾਰਟਨਰਸ ਨੂੰ ਖੁਦਾ, ਆਪਣੇ ਹਸਬੈਂਡ ਜਾਂ ਵਾਈਫ ਨੂੰ ਧੋਖਾ ਦੇ ਰਿਹਾ ਮੇਰੇ ਪਰਮੇਸ਼ਰ ਜੀ, ਸੱਚਮੁੱਚ ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਕੋਈ ਨਹੀਂ ਦੇਖ ਦੇਖ ਰਿਹਾ ਜਾਂ ਉਹ ਪ੍ਰਭੂ ਜੀ ਪਰਦੇ ਵਿੱਚ ਇਹ ਕੰਮ ਕਰਦੇ ਆ ਖੁਦਾ, ਪਰ ਪ੍ਰਭੂ ਜੀ ਤੁਸੀਂ ਉਹਨਾਂ ਨੂੰ ਦੇਖਦੇ ਹੋ ਖੁਦਾ। ਉਹਨਾਂ ਦੇ ਮਨ ਦੇ ਅੰਦਰ ਆਪਣਾ ਡਰ ਭੈ ਪਾਓ ਔਰ ਪ੍ਰਭੂ ਜੀ ਉਹਨਾਂ ਨੂੰ ਵਫਾਦਾਰੀ ਆਤਮਾ ਦਿਓ ਖੁਦਾਵੰਦ ਜੀ, ਵਫਾਦਾਰੀ ਦੇ ਵਾਲਾ ਆਤਮਾ ਦਿਓ, ਉਹ ਇੱਕ ਦੂਜੇ ਦੇ ਨਾਲ ਵਫਾਦਾਰ ਹੋਣ ਪਰਮੇਸ਼ਰ। ਤੁਹਾਡੇ ਵਚਨ 'ਚ ਕਿਹਾ ਗਿਆ ਆ ਕਿ ਤੁਸੀਂ ਇੱਕ ਦੂਜੇ ਦੇ ਲਈ ਵਫਾਦਾਰ ਹੋਵੋ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ। ਜਿੰਨੇ ਵੀ ਘਰਾਂ ਪਰਿਵਾਰਾਂ ਨੇ ਵਚਨ ਦੁਆਰਾ, ਪ੍ਰਾਰਥਨਾ ਦੁਆਰਾ ਪਰਮੇਸ਼ਰ ਜੀ ਆਸ਼ੀਸ਼ ਬਰਕਤ ਨੂੰ ਪਾਇਆ ਖੁਦਾਵੰਦ ਜੀ, ਸੱਚਮੁੱਚ ਪਰਮੇਸ਼ਰ ਜੀ ਉਹਨਾਂ ਨੂੰ ਆਪਣੇ ਹੱਥਾਂ 'ਚ ਸੰਭਾਲ ਕੇ ਰੱਖਣਾ ਪਰਮੇਸ਼ਰ ਜੀ। ਔਰ ਪ੍ਰਭੂ ਜੀ ਇਹ ਵਚਨ ਖੁਦਾਵੰਦ ਜੀ ਵੈਰੀ ਦੀ ਕੋਈ ਵੀ ਸ਼ਕਤੀ ਸਾਡੇ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਵੇ ਖੁਦਾ। ਇਹ ਵਚਨ ਨੂੰ ਸਾਡੇ ਸਾਰਿਆਂ ਦੇ ਦਿਲਾਂ ਦੀਆਂ ਤਖਤੀਆਂ 'ਤੇ ਲਿਖ ਦਿਓ ਖੁਦਾਵੰਦ ਜੀ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ, ਇਹਨਾਂ ਘਰਾਂ ਪਰਿਵਾਰਾਂ ਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਾ ਰਵੇ, ਪਰ ਪ੍ਰਭੂ ਜੀ ਤੁਹਾਡਾ ਪ੍ਰਭੂ ਜੀ ਆਤਮਾ ਬਹੁਤ ਆਇਤ ਦੇ ਨਾਲ ਇਹਨਾਂ ਘਰਾਂ ਪਰਿਵਾਰਾਂ ਉੱਪਰ ਆਸ਼ੀਸ਼ ਔਰ ਬਰਕਤ ਨੂੰ ਲਿਆਵੇ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ। ਜਿੱਦਾਂ ਤੁਸੀਂ ਸਾਨੂੰ ਹੁਣ ਤੱਕ ਸਾਰੇ ਘਰਾਂ ਪਰਿਵਾਰਾਂ ਨੂੰ ਸੰਭਾਲ ਕੇ ਰੱਖਿਆ, ਆਉਣ ਵਾਲੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਪਰਮੇਸ਼ਰ ਜੀ। ਦੁਪਹਿਰ ਦਾ ਸਾਰਾ ਸਮਾਂ ਤੁਹਾਡੇ ਹੱਥਾਂ 'ਚ ਸੌਂਪਦੇ, ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ, ਆਮੇਨ, ਆਮੇਨ, ਆਮੇਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।